ਐਨਕਾਊਂਟਰਸ ਵਾਲੀ ਗੱਲ ਤੇ ਗੱਲ ਕਰ ਰਿਹਾ ਸੀ।
ਜੀ।
ਇਹ ਕਿੱਥੋਂ ਦੀਆਂ ਘਟਨਾਵਾਂ ਨੇ? ਲਗਾਤਾਰ ਕਹਿੰਦੇ ਤਿੰਨ ਐਨਕਾਊਂਟਰ ਹੋਏ ਨੇ।
ਹਾਂਜੀ, ਤਿੰਨ ਐਨਕਾਊਂਟਰ ਜਿਹੜੇ ਆ ਉਹ ਕੱਲ ਕਹਿ ਲਓ ਕਿ ਇੱਕੋ ਦਿਨ 'ਚ, ਯਾਨੀ 24 ਘੰਟਿਆਂ 'ਚ ਹੋਏ ਆ ਇੰਡੀਆ 'ਚ।
ਜੀ।
ਤੁਸੀਂ ਦੇਖੋ ਕਿ ਜੇ ਆਪਾਂ ਅੱਜ ਪੰਜਾਬ ਦੇ ਲਿਹਾਜ਼ ਨਾਲ ਦੇਖਾਂਗੇ ਤਾਂ ਪੰਜਾਬ 'ਚ ਇੱਕ ਵੀ ਕੋਈ ਵੱਡੀ ਖਬਰ ਨਹੀਂ ਹੈ। ਉਹੀ ਮੰਤਰੀਆਂ ਦਾ ਰੀਸ਼ਫਲਿੰਗ ਹੋ ਗਈ ਆ ਜੀ, ਇਹ ਹੋ ਗਿਆ, ਉਹਨੇ ਤਨਜ਼ ਕੱਸ ਦਿੱਤਾ, ਉਹਨੇ ਤਨਜ਼ ਕੱਸ ਦਿੱਤਾ, ਆਹੀ ਕੁਝ ਚੱਲਿਆ।
ਉਹ ਸ਼ਫਲਿੰਗ ਵਾਲੀ ਬਸ ਥੋੜ੍ਹੀ ਬਹੁਤੀ ਇੱਧਰ ਉੱਧਰ।
ਯਾਨੀ ਤੁਸੀਂ ਇਹ ਵੇਖੋ ਕਿ ਪੰਜਾਬ 'ਚ ਕੀ ਮੁੱਦੇ ਖਤਮ ਹੋ ਗਏ ਨੇ।
ਜੀ।
ਪਰ ਭਾਰਤ ਦੇ ਲਿਹਾਜ਼ ਨਾਲ ਜੇ ਤੁਸੀਂ ਦੇਖੋਗੇ ਤੇ ਇਹ ਖਬਰ ਜਿਹੜੀ ਹੈ ਨਾ, ਇਹਨੇ ਬੜਾ ਮਤਲਬ ਕਿ ਪਿਛਾਂਹ ਜੇ ਥਾਂ ਹਾਸਲ ਕੀਤਾ ਅਖਬਾਰਾਂ ਦੇ ਵਿੱਚ ਵੀ, ਤੇ ਉਹਦੇ ਵਿੱਚ ਵੀ ਕੁਝ ਚੀਜ਼ਾਂ ਟੁੱਟਵੇਂ ਰੂਪ ਚ ਆਈਆਂ ਨੇ।
ਜੀ ਜੀ।
ਦੇਖੋ, ਯੂਪੀ ਤੋਂ ਸਟਾਰਟ ਕਰਦੇ ਹਾਂ।
ਜੀ ਜੀ।
ਕੱਲ ਅਨੁਜ ਪ੍ਰਤਾਪ ਸਿੰਘ ਨਾਂ ਦਾ ਜਿਹੜਾ ਇੱਕ ਨਾਮਜ਼ਦ ਮੁਲਜ਼ਮ ਸੀ, ਉਹ ਮਾਰ ਦਿੱਤਾ, ਐਨਕਾਊਂਟਰ ਕਰ ਦਿੱਤਾ ਗਿਆ।
ਜੀ।
ਹੁਣ ਇਹ ਮਾਮਲਾ ਜੁੜਿਆ ਹੈ, ਸ਼ਾਇਦ ਸੁਲਤਾਨਪੁਰ ਚ ਇੱਕ ਡਕੈਤੀ ਹੋਈ ਸੀ, ਲਖਨਊ ਆ ਗਿਆ, ਅਗਾਂਹ ਰਾਏਬਰੇਲੀ ਤੇ ਅਗਾਂਹ ਸੁਲਤਾਨਪੁਰ ਦਾ ਏਰੀਆ ਆ ਗਿਆ।
ਜੀ ਜੀ।
ਉੱਥੇ ਇੱਕ ਡਕੈਤੀ ਹੋਈ ਸੀਗੀ, ਬੜੀ ਤਗੜੀ ਡਕੈਤੀ ਹੋਈ ਤੇ ਉਹਦੇ ਵਿੱਚ ਸੁਖਮ ਸਾਹਿਬ 15 ਕੇ 16 ਬੰਦੇ ਜਿਹੜੇ ਆ ਨਾ, ਉਹਨਾਂ ਦੀ ਨਿਸ਼ਾਨਦੇਹੀ ਹੋਈ, ਪਛਾਣ ਹੋਈ।
ਜੀ। ਹੂੰ ਹੂੰ
ਉਹਨਾਂ ਦੇ ਵਿੱਚੋਂ ਕਹਿ ਲਓ ਕਿ ਇੱਕ ਤੇ ਜਿਹੜਾ ਅਣਪਛਾਤਾ ਰੱਖਿਆ, ਬਾਕੀ ਮਤਲਬ ਕਿ ਆਇਡੈਂਟੀਫਾਈਡ ਹੋ ਗਏ।
ਜੀ।
ਹੁੰਦਾ ਕੀ ਆ ਕਿ ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਐਨਕਾਊਂਟਰ ਕੀਤਾ ਸੀਗਾ, ਉਹਦੇ ਵਿੱਚ ਸ਼ਾਇਦ ਮੰਗੇਸ਼ ਯਾਦਵ ਦਾ, ਉਹਦੇ 'ਚ ਬਹੁਤ ਰੌਲਾ ਪਿਆ।
ਜੀ।
ਰੌਲਾ ਇਉਂ ਪਿਆ ਕਿ ਜਿਹੜਾ ਇਸ ਸਾਰੇ ਡਕੈਤੀ ਦੀ ਕਹਿ ਲਓ ਕਿ ਅਗਵਾਈ ਕਰ ਰਿਹਾ ਸੀਗਾ, ਮੁੱਖ ਮੁਲਜ਼ਮ ਸੀਗਾ, ਉਹਦਾ ਨਾਂ ਸੀਗਾ ਸ਼ਾਇਦ ਵਿਪਨ ਕੁਮਾਰ ਸਿੰਘ, ਉਹ ਸੀ ਠਾਕੁਰ।
ਜੀ।
ਬਾਕੀ ਉਹਦੇ ਗਰੋਹ ਦੇ ਵਿੱਚ ਕੁਝ ਮੁੰਡੇ ਕਹਿ ਲਓ ਕਿ ਯਾਦਵ ਆ ਗਏ, ਕੁਝ ਬਾਹਮਣ ਆ ਗਏ, ਇਸ ਸਮਾਜ ਤੋਂ ਆ ਗਏ, ਤਾਂ ਕੁਝ ਮਤਲਬ ਕਿ ਸ਼ਾਇਦ ਇੱਕ ਦੋ ਮੁਸਲਮਾਨਾਂ ਦੇ ਵੀ ਸੀਗੇ ਸ਼ਾਇਦ, ਮਤਲਬ ਕਿ ਇਸ ਤਰ੍ਹਾਂ ਗੈਂਗ ਬਹੁਤ ਵੱਡਾ ਸੀਗਾ, ਕੰਮ ਉਹਨਾਂ ਨੇ ਬਹੁਤ ਵੱਡਾ ਕਰ ਦਿੱਤਾ।
ਜੀ ਜੀ। ਮਤਲਬ ਰਲੀ ਮਿਲੀ ਇੱਕ ਤਰ੍ਹਾਂ ਦੀ ਗੈਂਗ ਕਹਿ ਸਕਦੇ ਆਪਾਂ ਜੀ। ਜੀ।
ਤਾਂ ਹੁੰਦਾ ਕੀ ਆ ਕਿ ਜਦੋਂ ਯਾਦਵ ਦਾ ਐਨਕਾਊਂਟਰ ਕੀਤਾ ਗਿਆ ਤਾਂ ਸਿੱਧਾ ਸਵਾਲ ਉੱਠਿਆ ਉਹਨਾਂ ਦੀ ਐਸਟੀਐਫ ਤੇ। ਇਹ ਕਿਹਾ ਗਿਆ ਕਿ ਇਹ ਐਸਟੀਐਫ ਸਪੈਸ਼ਲ ਟਾਸਕ ਫੋਰਸ ਨਹੀਂ, ਇਹ ਤੇ ਸਪੈਸ਼ਲ ਠਾਕੁਰ ਫੋਰਸ ਆ।
ਹੂੰ ਹੂੰ ਆਪਣੇ ਸਮਾਜ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਸਮੱਸਿਆ ਸਭ ਤੋਂ ਵੱਡੀ ਇਹ ਹੈ।
ਇਹ ਆ ਤੇ ਕਿਹਾ ਗਿਆ ਕਿ ਇਸ ਐਸਟੀਐਫ ਦੇ ਵਿੱਚ ਜ਼ਿਆਦਾਤਰ ਠਾਕੁਰ ਭਰਤੀ ਕਰ ਰੱਖੇ ਆ। ਲਓ ਜੀ, ਅਖਿਲੇਸ਼ ਯਾਦਵ ਨੇ ਵੀ ਰੌਲਾ ਪਾਇਆ ਤੇ ਦੂਜੇ ਤੀਜਿਆਂ ਨੇ ਵੀ ਪਾਇਆ।
ਜੀ।
ਹੁਣ ਜਿਹੜਾ ਇਹ ਕੱਲ ਇਸੇ ਹੀ ਮੁਕੱਦਮੇ 'ਚ ਮਾਰਿਆ, ਇਹ ਅਜੇ ਤੱਕ ਮਤਲਬ ਕਿ ਫੜਿਆ ਨਹੀਂ ਸੀ ਗਿਆ, ਅਨੁਜ ਨੂੰ ਮਾਰ ਦਿੱਤਾ ਗਿਆ।
ਜੀ।
ਹੁਣ ਇਹ ਠਾਕੁਰ ਸੀ, ਲੋਕ ਕਹਿ ਰਹੇ ਨੇ ਕਿ ਜਦੋਂ ਯੋਗੀ ਬਾਬਾ ਫਸ ਗਿਆ ਕਿ ਠਾਕੁਰਾਂ ਨੇ ਯਾਦਵ ਮਾਰਿਆ, ਤਾਂ ਹੁਣ ਕਹਿ ਲਓ ਕਿ ਗਾਂਹ ਜ਼ਿਮਨੀ ਚੋਣਾਂ ਨੇ ਉੱਥੇ 10, ਜਦੋਂ 10 ਜ਼ਿਮਨੀ ਚੋਣਾਂ ਤੋਂ ਪਹਿਲਾਂ ਯਾਦਵਾਂ ਵਾਲਾ ਮਸਲਾ ਬਣ ਗਿਆ ਤਾਂ ਇਹਨਾਂ ਨੇ ਚੁੱਕ ਕੇ ਉਹਨਾਂ ਚੋਂ ਇੱਕ ਠਾਕੁਰਾਂ ਦਾ ਮੁੰਡਾ ਮਾਰ ਕੇ ਤੇ ਬਰੋਬਰ ਕਰ ਦਿੱਤਾ ਹਿਸਾਬ ਕਿਤਾਬ।
ਹੂੰ। ਜੀ। ਜੀ ਜੀ।
ਮਤਲਬ ਕਿ ਇਨਕਾਊਂਟਰਾਂ 'ਚ ਵੀ ਜਾਤੀਵਾਦ ਆ ਗਿਆ ਕਿ ਤੁਸੀਂ ਹੁਣ ਬੈਲੈਂਸ ਕਰਨ ਵਾਸਤੇ ਉਹਨਾਂ 'ਚੋਂ ਚੱਕ ਕੇ ਮਾਰ ਦਿੱਤਾ।
ਬਿਲਕੁਲ। ਹੂੰ। ਬਿਲਕੁਲ।
ਬਈ ਹੋ ਸਕਦਾ ਕਿ ਕੱਲ੍ਹ ਨੂੰ ਇੱਕ ਕਿਸੇ ਹੋਰ ਸਮਾਜ ਦਾ ਉਹ ਚੱਕ ਕੇ, ਕਿਉਂਕਿ ਜਿਹੜੇ ਉਹਦੇ ਪੇਰੈਂਟ ਨੇ, ਜੋ ਉਹਦੇ ਮਾਪੇ ਨੇ, ਪੇਰੈਂਟਸ ਨੇ ਜਿਹੜੇ, ਉਹ ਕਹਿੰਦੇ ਕਿ ਇਹਦੇ ਤੇ ਇੱਕ ਮੁਕੱਦਮਾ ਹੈ, ਤੇ ਜਿਹੜੇ ਨਾਲ ਦੇ ਇਹ ਇਹਨਾਂ ਨੇ ਕਹਿ ਲਓ ਕਿ ਬਈ ਵਾਹ ਨਹੀਂ ਲੱਗਣ ਦਿੱਤੇ, ਫੜ ਲਏ ਆ, ਉਹਨਾਂ ਤੇ 35-35 ਮੁਕੱਦਮੇ ਆ।
ਜੀ ਜੀ। ਹੂੰ।
ਐਨਕਾਊਂਟਰ ਤੁਸੀਂ ਇੱਕ ਵਾਲੇ ਦਾ ਬਣਾ ਰਹੇ ਜੀ, ਯਾਨੀ ਉੱਥੇ ਵੀ ਇਹ ਖੇਡ ਖਿੱਲਰ ਗਈ।
ਹੂੰ। ਜੀ।
ਉਧਰ ਜੇ ਤੁਸੀਂ ਦੇਖੋਗੇ ਤੇ ਬਦਲਾਪੁਰ ਆ ਮਹਾਰਾਸ਼ਟਰ ਦੇ ਵਿੱਚ, ਉੱਥੇ ਕੀ ਹੋਇਆ ਸੀਗਾ ਕਿ ਇੱਕ ਜਿਹੜਾ ਵਾਸ਼ਰੂਮ ਵਗੈਰਾ ਦੇ ਕੰਮ ਵਾਸਤੇ ਰੱਖਿਆ ਸੀ ਬੰਦਾ, ਕਲੀਨਰ ਕਹਿ ਲਓ, ਸਫਾਈ ਵਾਲਾ,
ਜੀ। ਹੂੰ। ਜੀ ਜੀ।
ਉਹਨੇ ਦੋ ਮਾਸੂਮ ਯਾਨੀ ਫੁੱਲ ਭਰ ਬੱਚੀਆਂ ਨਾਲ ਜੁਰਮ ਕੀਤਾ, ਦਰਿੰਦਗੀ ਕੀਤੀ।
ਜੀ। ਹੂੰ।
ਉਹ ਕੀ ਸੀਗਾ ਕਿ ਇੱਕ ਬੱਚੀ ਨੇ ਆਖਿਆ ਕਿ ਮੈਨੂੰ ਹੇਠਾਂ ਖੁਰਕ ਹੁੰਦੀ ਆ। ਉਹਨਾਂ ਆਖਿਆ ਕਿ ਚਲੋ ਬਈ ਹੋ ਸਕਦਾ ਕਈ ਵਾਰ ਬੱਚਿਆਂ ਤੇ ਤੁਹਾਨੂੰ ਪਤਾ ਆਪਾਂ ਵੀ ਬਾਲ ਬੱਚੇਦਾਰ ਆ, ਤੇ ਚਲੋ ਡਾਕਟਰ ਨੂੰ ਵਿਖਾਈਏ ਕੋਈ ਇਨਫੈਕਸ਼ਨ ਵਗੈਰਾ ਨਾ ਹੋਵੇ।
ਜੀ ਜੀ। ਬਿਲਕੁਲ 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 ਜੀ। ਹੂੰ।
ਉੱਥੇ ਜਦੋਂ ਵਿਖਾਇਆ ਤੇ ਡਾਕਟਰ ਤਾਂ ਢਾਹ ਮਾਰਨ ਵਾਲਾ ਹੋ ਗਿਆ ਕਿ ਬਈ ਗਲਤ ਹੋਇਆ
ਹੂੰ। ਜੀ।
ਪ੍ਰਾਈਵੇਟ ਪਾਰਟ ਦੇ ਨਾਲ।
ਹੂੰ।
ਤੁਹਾਨੂੰ ਪਤਾ ਡਾਕਟਰਾਂ ਦੀ ਦ੍ਰਿਸ਼ਟੀ ਹੁੰਦੀ ਹੈ ਬਈ, ਤਜਰਬਾ ਹੁੰਦਾ ਹੈ।
ਦ੍ਰਿਸ਼ਟੀ ਹੁੰਦੀ ਹੈ, ਬਿਲਕੁਲ ਜੀ।
ਉਸ ਬੀਬੀ ਨੇ ਕਿਤੇ ਗੱਲ ਸਾਂਝੀ ਕੀਤੀ ਆਪਦੀ ਸਹੇਲੀ ਨਾਲ, ਤੇ ਉਹਨੇ ਆਖਿਆ ਸੇਮ ਪ੍ਰੋਬਲਮ ਤੇ ਮੇਰੀ ਬੇਟੀ ਨੂੰ।
ਹੂੰ। ਓਹੋ।
ਦੋਨੇ ਸਹੇਲੀਆਂ ਦੀਆਂ ਬੱਚੀਆਂ ਇੱਕੋ ਸਕੂਲ 'ਚ ਪੜ੍ਹਦੀਆਂ ਸਨ, ਹਮ ਉਮਰ ਸੀ।
ਬੱਚੇ, ਹਾਂ ਬਿਲਕੁਲ, ਇਕੱਠੀਆਂ ਹੋਣਗੀਆਂ ਜੀ।
ਲਓ ਜੀ ਰੌਲਾ ਪੈ ਗਿਆ, ਉਹ ਮਾਮਲਾ ਬਹੁਤ ਭਖ ਗਿਆ ਕਿ ਤੁਹਾਨੂੰ ਬੰਗਾਲ ਤੇ ਦੀਦਾ, ਮਹਾਰਾਸ਼ਟਰ ਨਹੀਂ ਦੀਦਾ।
ਹੂੰ।
ਫਿਰ ਇਹਨਾਂ ਨੇ ਉਹ ਜਿਹੜਾ ਇੱਕ ਦੋਸ਼ੀ ਸੀਗਾ ਅਕਸ਼ੇ ਸ਼ਾਇਦ ਉਹਦਾ ਨਾਮ ਆ, ਅਕਸ਼ੇ ਫੜ ਲਿਆ।
ਜੀ। ਹੂੰ।
ਉਹਨੂੰ ਫੜ ਲਿਆ ਤੇ ਉਹਦਾ ਕੋਈ ਇੱਕ ਮੁਕੱਦਮਾ ਹੋਰ ਕੱਢ ਕੇ ਸ਼ਾਇਦ ਉਹਦੀ ਸਾਬਕਾ ਬੀਵੀ ਵੱਲੋਂ ਦਰਜ ਕੀਤਾ ਗਿਆ ਸੀ, ਉਹਨੂੰ ਕੱਢ ਕੇ ਜੇਲ੍ਹ ਚੋਂ ਲੈ ਕੇ ਜਾ ਰਹੇ ਸੀ ਤੇ ਇਹ ਕਿਹਾ ਗਿਆ ਕਿ ਇਹਨੇ ਰਾਹ ਦੇ ਵਿੱਚ ਪੁਲਿਸ ਵਾਲੇ ਦਾ ਪਿਸਟਲ ਖੋਇਆ, ਪਿਸਟਲ ਖੋਇਆ, ਇਹਦੇ ਤੋਂ ਤਾਂ ਚੱਲਿਆ ਚੁੱਲਿਆ ਨਹੀਂ, ਤੇ ਨਾਲ ਦੇ ਨੇ ਇਹਨੂੰ ਰਗੜਤਾ।
ਜੀ। ਹੂੰ। ਤੇ ਪੁਲਿਸ ਵਾਲੇ ਨੇ ਚਲਾ ਦਿੱਤਾ। ਜੀ।
ਇਹ ਜਾਣਕਾਰੀ ਦਵਿੰਦਰ ਫੜਨਵੀਸ ਦੇ ਰਹੇ ਸਨ। ਹੁਣ ਉੱਥੇ ਵੀ ਉਹਦੇ ਘਰ ਦੇ ਕਹਿੰਦੇ ਕਿ ਇਹਨੂੰ ਕੱਢਿਆ ਹੀ ਮਾਰਨ ਵਾਸਤੇ ਸੀ, ਤੇ ਮਾਰ ਕੇ ਕੰਮ ਨਿਬੇੜਿਆ ਕਿਉਂਕਿ ਮਹਾਰਾਸ਼ਟਰ 'ਚ ਇਲੈਕਸ਼ਨ ਆ।
ਹੂੰ ਹੂੰ। ਮਾਰਨ ਵਾਸਤੇ ਸੀ। ਜੀ। ਹੂੰ ਹੂੰ।
ਹੁਣ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਇਸੇ ਦੌਰਾਨ ਐਨਕਾਊਂਟਰ ਵਾਲਾ
ਹੂੰ। ਜੀ।
ਤਾਮਿਲਨਾਡੂ 'ਚ ਵਾਪਰਦਾ। ਉੱਥੇ ਸ਼ਾਇਦ ਇੱਕ ਬਦਮਾਸ਼ ਸੀ, ਉਹਦਾ ਨਾਂ ਸੀਗਾ ਟੀ ਰਾਜਾ, ਕੁਛ ਐਸਾ ਨਾਮ ਸੀ ਉਹਦਾ।
ਜੀ।
ਉਹਨੇ ਉੱਥੋਂ ਦੀ ਬਸਪਾ ਦੀ ਜਿਹੜੀ ਸਟੇਟ ਇਕਾਈ ਆ, ਉਹਦਾ ਪ੍ਰੈਜ਼ੀਡੈਂਟ ਮਾਰਤਾ।
ਹੂੰ।
ਪ੍ਰੈਜ਼ੀਡੈਂਟ ਮਾਰਤਾ ਤੇ ਉੱਥੇ ਹੋਇਆ ਕੀ ਆ ਕਿ ਤਾਮਿਲਨਾਡੂ 'ਚ ਵੈਸੇ ਐਸੇ ਮਾਮਲੇ ਬਹੁਤ ਘੱਟ ਆਪਾਂ ਨੂੰ ਦਿਖਾਈ ਦਿੰਦੇ ਜਾਂ ਸੁਣਾਈ ਦਿੰਦੇ, ਜਾਂ ਆਪਾਂ ਕਹਿ ਲਓ ਕਿ ਬਹੁਤ ਦੂਰ ਬੈਠੇ ਆ।
ਜੀ। ਅਵੇਅਰ ਨਹੀਂ ਓਨੇ ਹੁੰਦੇ ਆਪਾਂ ਜੀ।
ਹਾਂਜੀ ਬਿਲਕੁਲ। ਤਾਂ ਹੋਇਆ ਕੀ ਸੂਖਮ ਸਾਹਿਬ, ਉੱਥੇ ਵੀ ਇਹ ਕੁਛ ਅੱਜ ਜਿਵੇਂ ਆਪਣੇ ਨਹੀਂ ਇੱਥੇ ਚੱਲ ਪਿਆ ਇੱਕ ਕੰਮ ਕਿ ਦੇਖੋ ਜੀ ਹਥਿਆਰਾਂ ਦੀ ਬਰਾਮਦਗੀ ਵਾਸਤੇ ਬੰਦੇ ਖੜੇ ਸਨ, ਉਹਨੇ ਹਥਿਆਰ ਪੁੱਟਣ ਲੱਗੇ ਨੇ, ਹਥਿਆਰ ਚਲਾਇਆ, ਉਹ ਤੇ ਨਹੀਂ ਕਾਮਯਾਬ ਹੋਇਆ, ਦੂਜੇ ਨੇ ਰੇੜ,
ਹੂੰ। ਜੀ। ਦੂਜੇ ਜੀ।
ਮਾਫ ਕਰਨਾ। ਤਾਂ ਮਤਲਬ ਕਿ ਉੱਥੇ ਵੀ ਇਹੋ ਕਹਾਣੀ ਦੁਹਰਾਈ ਗਈ।
ਹੂੰ।
ਕਹਿੰਦੇ ਜੀ ਕਿ ਉਹਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਖੜਿਆ ਗਿਆ ਸੀਗਾ, ਉਹਨੇ ਆਹ ਕੰਮ ਕੀਤਾ, ਅਟੈਕ ਕਰਨ ਦਾ ਯਤਨ ਕੀਤਾ, ਉਹਨੂੰ ਵੀ ਮਾਰਤਾ।
ਜੀ ਜੀ। ਹੂੰ।
ਯਾਨੀ ਇੱਕੋ ਦਿਨ ਕੁਝ ਘੰਟਿਆਂ ਦੇ ਅੰਦਰ ਅੰਦਰ ਇਹ ਤਿੰਨ ਐਨਕਾਊਂਟਰ ਹੋਏ ਨੇ, ਤਿੰਨਾਂ 'ਚ ਵਿਵਾਦ ਆ ਤੇ ਤਿੰਨਾਂ ਦਾ ਨਤੀਜਾ ਇੱਕੋ ਜਿਹਾ।
ਹੂੰ। ਜੀ।
ਤਿੰਨਾਂ ਦਾ ਵੀ ਕਹਿ ਲਓ ਕਿ ਜੇ ਆਪਾਂ ਦੇਖੀਏ ਜਿਸ ਤਰੀਕੇ ਨਾਲ ਕੀਤੇ ਗਏ, ਤਰੀਕਾਕਾਰੀ ਵੀ ਇੱਕੋ ਜਿਹੀ ਆ।
ਹੂੰ। ਜੀ।
ਤਾਂ ਵੈਸੇ ਵੀ ਤੁਹਾਨੂੰ ਪਤਾ ਹੀ ਆ ਕਿ ਅੱਗੇ ਤੇਲੰਗਾਨਾ 'ਚ ਇਸ ਤਰ੍ਹਾਂ ਹੋਇਆ ਸੀਗਾ ਸ਼ਾਇਦ, ਉਹ ਇੱਕ ਬੀਬੀ ਨਾਲ ਰੇਪ ਕੀਤਾ ਗਿਆ, ਉਸ ਨੂੰ ਫਿਰ ਜਲਾ ਦਿੱਤਾ ਗਿਆ।
ਹੂੰ। ਹੂੰ।
ਤੇ ਸੈਂਟੀਮੈਂਟ ਤਾਂ ਤੁਹਾਨੂੰ ਪਤਾ ਹੀ ਆ ਜਨਤਾ ਦਾ ਫਿਰ ਬੜਾ ਉਲਟ ਹੁੰਦਾ ਹੈ।
ਬਿਲਕੁਲ ਜੀ, ਜੇ ਗੱਲ ਭਖ ਜੇ ਤੇ ਫਿਰ ਬਹੁਤ ਤੁਰ ਪੈਂਦੀ।
ਉਹ ਫਿਰ ਜਿਹੜੇ ਹੈਗੇ ਸੀਗੇ ਮੁਲਜ਼ਮ, ਉਹਨਾਂ ਦਾ ਐਨਕਾਊਂਟਰ ਹੋ ਗਿਆ।
ਹੂੰ। ਜੀ।
ਆਹੀ ਕਹਾਣੀ ਕਿ ਭਾਈ ਇਹ ਤੇ ਭੱਜਣ ਲੱਗੇ ਸਨ, ਲੋਕਾਂ ਨੇ ਉਹ ਜਿਹੜੇ ਮਾਰਨ ਵਾਲੇ ਸੀ ਪੁਲਿਸ ਵਾਲੇ, ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ। ਪਰ ਬਾਅਦ ਦੇ ਵਿੱਚ ਜਾਂਚ ਬਿਠਾਈ ਗਈ, ਜਾਂਚ ਪੜਤਾਲ 'ਚ ਸਿੱਧ ਹੋ ਗਿਆ ਕਿ ਉਹ ਐਨਕਾਊਂਟਰ ਫਰਜ਼ੀ ਸੀਗਾ।
ਜੀ। ਹੂੰ।
ਤਾਂ ਇਹ ਕਹਾਣੀ ਹੈ ਯੂਪੀ ਦੇ ਵਿੱਚ। ਤੇ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਬਲਡੋਜ਼ਰ ਨੂੰ ਬ੍ਰੇਕ ਲੱਗੀ ਹੋਈ ਹੈ, ਐਨਕਾਊਂਟਰ ਹਾਲੇ ਵੀ ਚੱਲੀ ਜਾਂਦੇ ਆ, ਤੇ ਐਨਕਾਊਂਟਰ ਦੇ ਬਹਾਨੇ ਵੀ ਰਾਜਨੀਤੀ ਹੈ।
ਜੀ। ਚੱਲੀ ਜਾਂਦੇ ਆ ਬਿਲਕੁਲ। ਹੂੰ।
ਕੁਝ ਲੋਕ ਕਹਿੰਦੇ ਕਿ ਚੰਗਾ ਇਹੋ ਜਿਹੇ ਦਰਿੰਦਿਆਂ ਨੂੰ ਤੁਸੀਂ ਰੋਟੀਆਂ ਖਵਾ ਕੇ ਕਰਨਾ ਵੀ ਕੀ ਹੈ।
ਕਰਨਾ ਵੀ ਕੀ ਹੈ।
ਪਰ ਕੁਝ ਲੋਕ ਇਹਦੇ ਉਲਟ ਤਰਕ ਦਿੰਦੇ ਆ ਕਿ ਜੇ ਇਸ ਤਰ੍ਹਾਂ ਕੰਮ ਚੱਲ ਪਿਆ ਕਿ ਪੁਲਿਸ ਸੈਂਟੀਮੈਂਟਸ ਦੇ ਆਧਾਰ ਤੇ ਜਾਂ ਪਰਸੈਪਸ਼ਨ ਕੀ ਆ ਸੋਸ਼ਲ ਮੀਡੀਆ ਦਾ ਜਾਂ ਸਿਆਸੀ ਵਾਧੇ ਘਾਟੇ ਨੂੰ ਮਿਣ ਕੇ ਚੱਲੇਗੀ, ਤਾਂ ਕੱਲ ਨੂੰ ਕੋਈ ਬੇਦੋਸ਼ਾ ਵੀ ਮਾਰ ਦੇਵੇਗੀ।
ਹੂੰ। ਦਬਾ ਕੀ ਹੈ ਜੀ। ਹੂੰ। ਮਾਰਿਆ ਜਾਊਗਾ, ਬਿਲਕੁਲ ਜੀ।
ਕਿਸੇ ਮਾਮਲੇ 'ਚ ਕੋਈ ਬੇਦੋਸ਼ਾ ਫੜਿਆ, ਹਾਲਾਂਕਿ ਉਹਦੀ ਜਾਂਚ ਚੱਲ ਰਹੀ ਆ, ਤਾਂ ਪਹਿਲਾਂ ਹੀ ਸੈਂਟੀਮੈਂਟ ਦੇ ਹਿਸਾਬ ਨਾਲ ਹਾਂਜੀ ਵੀ ਯਾਨੀ ਪੁਲਿਸ ਜਿਹੜੀ ਆ ਉਹ ਜਾਂਚ ਵੀ ਆ ਤੇ ਜਲਾਦ ਵੀ ਆ ਤੇ ਜੱਜ ਵੀ, ਸਾਰਾ ਕੁਝ ਪੁਲਿਸ ਬਣਾ ਦਿੱਤੀ।
ਹੂੰ। ਉਹ ਆਪ ਹੀ ਫੈਸਲਾ ਸੁਣਾਤਾ ਤੁਸੀਂ ਕੋਈ। ਹੂੰ। ਸਾਰਾ ਕੁਛ ਉਹੀ ਹੈ ਜੀ।
ਤਾਂ ਆਹ ਕਹਾਣੀ ਆ, ਇਹ ਤਿੰਨ ਐਨਕਾਊਂਟਰ ਨੇ, ਤਿੰਨਾਂ ਐਨਕਾਊਂਟਰਾਂ ਤੇ ਕਹਿ ਲਓ ਕਿ ਵਿਵਾਦ ਹੈਗਾ।
ਹੂੰ, ਬਿਲਕੁਲ, ਇੱਕ ਦੂਜੇ ਨੂੰ ਬੈਲੈਂਸ ਕਰਨ ਦੇ ਚੱਕਰ 'ਚ ਵੀ ਕਈ ਚੀਜ਼ਾਂ ਚੱਲੀ ਜਾਂਦੀਆਂ ਨੇ।
ਜੀ ਜੀ ਜੀ।
ਇੱਧਰ ਗਗਨ ਸ਼ਰਮਾ ਜੀ ਜੁੜੇ ਹੋਏ ਨੇ ਨਾਲ ਆਪਣੇ, ਸ਼ਾਇਦ ਡਿਪਾਰਟਮੈਂਟ ਦੇ ਵਿੱਚ ਨੇ। ਉਹ ਕਹਿੰਦੇ ਕਿ ਡਾਰਕ ਵੈਬ ਤੇ ਕਹਿੰਦੇ ਕੁਛ ਵੀ ਤੁਸੀਂ ਹਾਇਰ ਕਰ ਸਕਦੇ ਹੋ, ਕਿਸੇ ਤਰ੍ਹਾਂ ਦਾ ਵੀ ਕੇਸ ਤੁਸੀਂ ਕੋਈ ਡਰੱਗਸ ਨਾਲ ਜੁੜਿਆ ਹੋਇਆ, ਕੋਈ ਇੱਧਰ ਸੈਕਸ ਸਲੇਵਰੀ ਨਾਲ ਜੁੜਿਆ ਹੋਇਆ ਵੀ। ਤੇ ਕਹਿੰਦੇ ਪਿਛਲੇ ਦਿਨੀ ਸਾਡੇ ਕੋਲੇ ਵੀ ਇੱਕ ਥ੍ਰੈਟ ਦਾ ਕੇਸ ਆਇਆ ਸੀ ਜਿਹੜਾ ਹੈਂਡਲ ਕੀਤਾ।
ਅੱਛਾ ਜੀ, ਹਾਂ, ਇਹ ਡਿਪਾਰਟਮੈਂਟ ਦੇ ਵਿੱਚ ਹੋਣਾ ਹੈ ਜੀ।
ਜੀ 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 ਖੁਸ਼ ਜੀ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਨੇ ਬ੍ਰੇਨ ਨੂੰ ਕਹਿੰਦੇ ਅਲਟਰ ਕੀਤਾ ਹੋਇਆ। ਬਿਲਕੁਲ, ਆਪਣੇ ਬ੍ਰੇਨ ਦੀ ਜਾਂ ਆਪਣੀ ਸਾਈਕੋਲੋਜੀ ਨੂੰ ਵੇਖ ਵੇਖ ਕੇ ਹੀ ਸੋਸ਼ਲ ਮੀਡੀਆ ਚੱਲ ਰਿਹਾ ਹੈ ਤੇ ਉਹੀ ਚੀਜ਼ਾਂ ਆਪਾਂ ਨੂੰ ਮੁੜ ਕੇ ਉਹ ਦਿਖਾਉਂਦੇ ਆ, ਜਿੱਦਾਂ ਦਾ ਆਪਾਂ ਥੋੜਾ ਜਿਹਾ ਵੀ ਭਾਵ ਉਹਨੂੰ ਦੇ ਦਿੰਦੇ
ਆ। ਐਲਗੋਰਿਦਮ ਇਹਨਾਂ ਦੇ ਇਸ ਤਰ੍ਹਾਂ ਦੇ ਹੀ ਆ, ਸਭ ਸੈੱਟ ਕੀਤੇ ਹੋਏ ਨੇ। ਮੈਂ ਮਤਲਬ ਕਿ ਨਾ ਰਾਤ ਨੂੰ ਪੈਣ ਲੱਗਿਆਂ ਕੁਝ ਚੀਜ਼ਾਂ ਦੇਖਦਾ, ਮੈਂ ਦੇਖਦਾ ਨਹੀਂ, ਫੋਨ ਨਹੀਂ ਦੇਖਦਾ, ਮੈਂ ਸੁਣਦਾ ਹੁੰਦਾ ਕਿ ਚਲੋ ਮਤਲਬ ਕਿ ਜਿੱਦਾਂ ਆਡੀਓ ਬੁੱਕ ਵਗੈਰਾ, ਤਾਂ ਮੈਂ ਦੇਖਦਾ ਕਿ ਉਸ ਟਾਈਮ ਮੈਨੂੰ ਉਹੀ ਚੀਜ਼ਾਂ ਅੱਗੋਂ ਮਿਲਦੀਆਂ ਨੇ।
ਬਿਲਕੁਲ ਜੀ, ਜਿਵੇਂ ਦਾ ਤੁਸੀਂ ਸਰਚ ਕਰ ਲਿਆ ਇੱਕ ਵਾਰੀ, ਬਸ ਉਦਾਂ ਦੀ ਚੀਜ਼ ਸਾਹਮਣੇ ਆਉਂਦੀਆਂ ਨੇ।
ਸਕਾਰਾਤਮਕ
ਮਾਲਵਾ ਬੈਲਟ ਜੀ ਕਹਿ ਰਹੇ ਨੇ ਕਿ ਮਤਲਬ ਐਨਕਾਊਂਟਰ ਤੇ ਵੀ ਕੋਟਾ ਲਾਗੂ ਕਰਤਾ ਕਹਿੰਦੇ।
ਨਹੀਂ, ਇਦਾਂ ਹੀ ਲੱਗਦਾ। ਐਨਕਾਊਂਟਰ ਦਾ ਕੋਟਾ ਵੇਖ ਲਓ, ਤੁਹਾਡੇ ਸਾਹਮਣੇ ਆ ਕਿ ਉਹ ਰੌਲਾ ਪਿਆ ਕਿ ਯਾਦਵ ਮਾਰ ਦਿੱਤਾ, ਫਿਰ ਹੁਣ ਠਾਕੁਰ ਮਾਰ ਦਿੱਤਾ। ਉਹ ਕਹਿੰਦੇ ਕਿ ਇੱਕ ਉਧਰੋਂ ਮਾਰ ਦਿਓਗੇ, ਇੱਕ ਉਧਰੋਂ ਮਾਰ ਦਿਓਗੇ, ਬੈਲੈਂਸ ਕਰੀ ਚਲੋ ਸਾਰਿਆਂ ਨੂੰ, ਕਿ ਨਹੀਂ ਨਹੀਂ, ਅਸੀਂ ਐਨਕਾਊਂਟਰ 'ਚ ਐਨਕਾਊਂਟਰ 'ਚ ਅਸੀਂ ਪੱਖਪਾਤੀ ਨਹੀਂ ਹੈਗੇ, ਬਲਡੋਜ਼ਰ ਵਾਲੇ ਮਾਮਲੇ 'ਚ ਤੇ ਹੈਗੇ ਹੀ ਆ।
ਨਾਰਾਜ਼ ਕਿਸੇ ਨੂੰ ਨਹੀਂ। ਬਿਲਕੁਲ, ਮਲੂਕ ਜੀ ਕਹਿ ਰਹੇ ਪੰਜਾਬ 'ਚ ਐਨਕਾਊਂਟਰ ਹੋਣੇ ਚਾਹੀਦੇ ਆ।
ਨਹੀਂ ਸਾਹਿਬ, ਐਨਕਾਊਂਟਰ, ਗੱਲ ਇਹ ਆ ਕਿ ਐਨਕਾਊਂਟਰ ਮਲੂਕ ਜੀ ਠੀਕ ਆ ਕਿ ਜੇ ਮੰਨ ਲਓ ਹੁਣ ਪੁਲਿਸ ਆ, ਪੁਲਿਸ ਤੇ ਕੋਈ ਗੋਲੀ ਚਲਾਏਗਾ ਤੇ ਪੁਲਿਸ ਵੀ ਕਿਸੇ ਦੀ ਕਹਿ ਲਓ ਕਿ ਉਹ ਔਲਾਦ ਆ, ਕਿਸੇ ਲਈ ਉਹ ਪਤੀ ਆ, ਭਰਾ ਆ।
ਬਿਲਕੁਲ ਜੀ।
ਠੀਕ ਹੈ ਜੀ, ਉਹਨਾਂ ਨੂੰ ਵੀ ਸੈਲਫ ਡਿਫੈਂਸ ਦਾ ਅਧਿਕਾਰ ਆ। ਪਰ ਪੁਲਿਸ ਨੂੰ ਜੇ ਆਪਾਂ ਕਹੀਏ ਕਿ ਤੁਸੀਂ ਐਨਕਾਊਂਟਰ ਕਰੀ ਚੱਲੋ, ਕਰੀ ਚੱਲੋ, ਫਿਰ ਉੱਥੇ ਉਹ ਕਹਿ ਲਓ ਕਿ ਕਿਤੇ ਜਾ ਕੇ ਪੁਲਿਸ ਜਿਹੜੀ ਹੈ ਨਾ ਫਿਰ ਬੇਲਗਾਮ ਵੀ ਹੋ ਜਾਂਦੀ ਹੈ, ਕਿਉਂਕਿ ਉਹਦੇ ਚ ਸਿਆਸਤ ਇਨਵੋਲਵ ਹੋ ਜਾਂਦੀ ਸਿਆਸਤ ਕਰਵਾਉਂਦੀ ਆ, ਸਿਆਸਤ ਮੁੜ ਕੇ ਇੱਕ ਪਾਸੇ ਹੋ ਜਾਂਦੀ ਆ।
ਉਹ ਜਾਇਜ਼ ਨਹੀਂ ਹੈ। ਸਿਆਸਤ ਇਨਵੋਲਵ ਹੋ ਜਾਂਦੀ ਹੈ ਜੀ, ਬਿਲਕੁਲ।
ਅੱਜ ਹੀ ਮੈਂ ਵੇਖਣ ਡਿਆ ਸੀ, ਲੌਂਗੋਵਾਲ ਦਾ ਇੱਕ ਮਾਮਲਾ ਹੈ। 95 ਚ ਬੰਦਾ ਚੱਕਿਆ, ਕਤਲ ਦੇ ਕੇਸ ਦੇ ਸ਼ੱਕ ਹੇਠ ਹੀ ਫੜਿਆ ਸੀ। ਰੇਲਵੇ ਥਾਣੇ ਚ ਲਿਜਾ ਕੇ ਇੰਨਾ ਪਾੜਿਆ ਗਿਆ, ਇੰਨਾ ਪਾੜਿਆ ਗਿਆ ਬੰਦੇ ਨੂੰ 95 ਚ ਕਿ ਉਹਨੂੰ ਪੀਜੀਆਈ ਦਾਖਲ ਕਰਾਉਣਾ ਪਿਆ, ਜਿੱਥੇ 18 ਸੱਟਾਂ ਦੇ ਨਿਸ਼ਾਨ ਸਨ, ਵੱਡੀਆਂ ਸੱਟਾਂ ਦੇ। ਬੰਦਾ ਪੀਜੀਆਈ ਚ ਦਮ ਤੋੜ ਗਿਆ। ਸਭ ਹਿਸਾਬ ਲਾ ਲਓ ਕਿ ਅੱਜ 29 ਸਾਲ ਬਾਅਦ ਉਹਨਾਂ ਚੌਂ ਪੁਲਿਸ ਜਿਹੜੇ ਅਧਿਕਾਰੀ ਕਰਮਚਾਰੀ ਸੀ, ਉਹਨਾਂ ਨੂੰ ਸਜ਼ਾ ਹੋ ਗਈ, ਉਮਰ ਕੈਦ ਹੋ ਗਈ।
29 ਸਾਲ ਵੀ ਲੱਗੇ ਵੀ ਤਾਂ।
29 ਸਾਲ ਇੱਕ ਕਹਿ ਲਓ ਕਿ ਇਨਸਾਫ ਦੀ ਜਿਹੜੀ ਆ ਉਹ ਲੜਾਈ ਲੜੀ ਜਾਂਦੀ ਆ। ਸੋ ਇਨਕਾਊਂਟਰਾਂ ਦੇ ਮਾਮਲੇ 'ਚ ਇਹ ਕਿ ਠੀਕ ਆ, ਜੇ ਨਹੀਂ ਟਲਦੇ, ਅੱਗੋਂ ਗੋਲੀ ਮਾਰਦੇ ਆ ਪੁਲਿਸ ਦੇ, ਤਾਂ ਪੁਲਿਸ ਕੋਲ ਵੀ ਸੈਲਫ ਡਿਫੈਂਸ ਦਾ ਸਾਡੇ ਵਾਂਗੂ ਅਧਿਕਾਰ ਆ। ਜੇ ਹੁਣ ਤੁਸੀਂ ਮੇਰੀ ਜਾਨ ਦੀ ਥ੍ਰੈਟ ਹੋ ਤਾਂ ਮੈਂ ਤੁਹਾਨੂੰ ਪਹਿਲਾਂ ਠੋਕ ਸਕਦਾ।
ਬਿਲਕੁਲ ਬਿਲਕੁਲ
ਇਹ ਮੈਨੂੰ ਮੰਨ ਲਓ ਕਿ ਇੱਕ ਵਿਧਾਨਕ ਤੌਰ ਤੇ, ਸੰਵਿਧਾਨਕ ਤੌਰ ਤੇ ਰਾਈਟ ਪ੍ਰਾਪਤ ਹੈ, ਤਾਂ ਉਹ ਪੁਲਿਸ ਵਾਲਿਆਂ ਕੋਲ ਵੀ ਹੈ। ਪਰ ਜੇ ਆਪਾਂ ਅੰਨ੍ਹੇਵਾਹ ਐਨਕਾਊਂਟਰਾਂ ਦੀ ਵਕਾਲਤ ਕਰਾਂਗੇ ਤਾਂ ਉਹ ਕਿਸੇ ਨੂੰ ਵੀ ਮਾਰ ਸਕਦੇ ਆ, ਕਿਸੇ ਨੂੰ ਵੀ, ਤਾਂ ਸਿਆਸਤ ਵੀ ਮਰਵਾ ਸਕਦੀ ਹੈ ਤੇ ਵੋਟਾਂ ਲਈ ਵੀ ਰਾਜਨੀਤੀ ਜਿਹੜੀ ਐਨਕਾਊਂਟਰਾਂ ਦੀ ਹੋ ਸਕਦੀ ਹੈ, ਜਿਹਦੀ ਆਪਾਂ ਗੱਲ
ਹੋ ਸਕਦੀ ਹੈ। ਬਿਲਕੁਲ ਜੀ, ਬਿਲਕੁਲ। ਕਈ ਵਾਰੀ ਉਹੀ ਗੱਲ ਹੈ ਕਿ ਜਿਹੜੇ ਸੱਚਮੁੱਚ ਜਿਹੜੇ ਅਪਰਾਧੀ ਆ, ਉਹ ਫਿਰ ਬਚ ਜਾਣੇ ਆ ਜੇ ਰਾਜਨੀਤੀ ਵਿੱਚ ਇਨਵੋਲਵ ਹੋ ਜਾਂਦੀ ਹੈ।
ਜੀ ਜੀ